ਲੈ, ਤਵੀਆਂ ਨੂੰ ਹੁਣ ਗਰੀਸ ਗਰੂਸ ਕਰਾ ਕੇ ਇਹਦਾ ਕੰਮ ਸਾਰਾ ਕਰਾ ਕੇ ਇਹਨੂੰ ਖੜਾਈਏ, ਰੰਗ ਰੁੰਗ ਮਰਵਾ ਦਾਂਗੇ।
ਕੰਮ ਤਾਂ ਕਰਾਉਣਾ ਹੀ ਆ ਬਾਈ, ਪੰਜਾਹ ਹਜ਼ਾਰ ਬਣਿਆ ਗਲੀਸ ਹੀ ਦਵਾਉਂਗੇ, ਹੋਰ ਤੁਸੀਂ ਕੀ ਕਰੋਗੇ? ਫਰੀ ਦੇ ਪੈਸੇ ਬਣੇ ਆ ਤੁਹਾਨੂੰ।
ਕਿੱਧਰ ਕਾਹਦਾ ਪੰਜਾਹ ਹਜ਼ਾਰ ਬਣ ਗਿਆ, ਕਿੱਧਰ ਫਿਰਦਾ ਹੈ?
ਤੈਨੂੰ ਹੁਣ ਪਤਾ ਨਹੀਂ ਆ ਰਹੀ, ਮੇਰੀ ਗੱਲ ਸੁਣ ਬਾਈ।
ਦੱਸੋ।
ਪਹਿਲਾਂ ਤਾਂ ਮੇਰਾ ਇਰਾਦਾ ਸੀ ਤੈਨੂੰ ਬੁਲਾਈਏ ਪੰਚਾਇਤ 'ਚ, ਮਹਾ ਯਾਰ ਸਾਰੀ ਉਮਰ ਮੂੰਹ ਮੱਥੇ ਲੱਗਣਾ ਬੰਦੇ ਦੇ ਕਾਹਨੂੰ।
ਨਾ ਪੰਚਾਇਤ ਕਾਹਦੇ ਵਾਸਤੇ ਵੀ?
ਤੂੰ ਬਾਈ ਪੈਸੇ ਮੋੜ ਜਿਹੜੇ ਲੈਤੇ ਨੇ।
ਕਾਹਦੇ ਮੋੜਾਂ ਵੀ?
ਵਿਚੋਲਕੀ ਦੇ ਪੈਸੇ ਹੋਰ ਕਾਹਦੇ ਜਿਹੜੇ ਲਏ?
ਕੋਈ ਮੋੜ ਕੋਈ ਮੋੜਦਾ ਹੁੰਦਾ? ਮੈਂ ਤੈਨੂੰ ਸਾਕ ਕਰਾਇਆ ਹੈ।
ਸਾਕ ਨੂੰ ਕਹਾ ਉਹ ਕੀ ਨਿਆਣੇ ਜੰਮ ਗਈ ਇੱਥੇ ਕੀ ਕਰਤਾ?
ਹੋਰ ਹੋਰ ਮੈਂ ਜਮਾਨੇ ਨੇ ਹੈ ਰੱਖਣੀ ਨਾ ਰੱਖਣੀ ਤਾਂ ਤੇਰੇ ਮਾ- ਤੇਰੇ ਸਾਰੇ ਸੀ।
ਤੂੰ ਜੰਮੇ ਨਾਲੇ ਹੋਰ। ਹੂੰ। ਤੂੰ ਜੰਮ
ਕਾਹਦੇ ਮੋੜਾਂ ਵੀ ਪੰਜਾਹ ਅਹ ਤੇਰੇ ਪੈਸੇ
ਤੂੰ ਜੰਮਦੇ ਮੈਂ ਤਾਂ ਤੇਰੇ ਨਿਆਣਿਆਂ ਦੀ ਲੋਹੜੀ ਮਨਾ ਦਿੰਦਾ।
ਐ ਬਣਾ ਲੈਂਦਾ ਤੂੰ, ਉਸੇ ਦੀ ਮੈਂ ਰੱਖ ਲੈਂਦਾ, ਉਸੇ ਦੀ ਜੰਮਣ ਉਸੇ ਨੂੰ ਹੀ ਉਹ ਕਰ ਲੈਂਦਾ ਤੂੰ।
ਹਾਂ, ਦੇਖ ਮੇਰਾ ਪਿਓ ਪਹਿਲਾਂ ਆ ਕੇ ਗਿਆ, ਉਹ ਤਾਂ ਮਿੰਨ ਮਿੰਨ ਜੇ ਕਰਦਾ ਬਾਈ, ਮੈਂ ਨਹੀਂ ਕਰਦਾ। ਦੇਖ ਆਪਣੀ ਗੱਲ ਵਧੂ, ਤੂੰ ਪੈਸੇ ਦੇ ਦੇ।
ਫੇਰ ਕਿ ਉਹ ਤੂੰ ਨਾ ਮੈਥੋਂ ਭਾਣ ਲੈ ਲਈ, ਮੈਂ ਮਾਰ ਮਾਰ ਲਾਪੜੇ ਤੇਰਾ ਮੂੰਹ ਰੰਗ ਤੂੰ ਹੁਣ ਦੇ ਦੂੰ ਤੈਨੂੰ ਭਾਣ, ਮੈਂ ਤੇਰੇ ਪਿਓ ਦੇ ਮੂੰਹ ਨੂੰ ਚੁੱਪਾ ਸਮਝ ਗਿਆ ਗੱਲ?
ਮੈਂ ਗਾਹਾਂ ਵੀ ਹਾਂ
ਜਾ ਆਪਦਾ ਕੰਮ ਕਰ।
ਮੇਰੀ ਗੱਲ, ਮੈਂ ਤੇਰੇ ਨਾਲ ਲੜਨ ਨਹੀਂ ਆਇਆ, ਤੇਰੇ ਮੈਂ ਕਹਿਣ ਆਇਆ ਵੀ ਥਾਣੇ ਥਾਣੇ ਕਚਹਿਰੀ 'ਚ ਗੱਲ ਜਾਊ ਇਹ ਤੋਂ ਬਾਅਦ।
ਹਾਂ, ਕੀ ਕਹਿਣ ਨੂੰ ਫਰਸੀ ਲਾ ਦੇਂਗਾ ਯਾਰ ਤੂੰ। ਤੂੰ ਬਸ ਜਿਹੜਾ ਕੁਛ ਕਰਨਾ ਨਾ ਕਰ ਲਈ ਮੇਰਾ, ਜਾ ਬਾਜ ਇੱਥੋਂ।
ਹਾਂ,
ਦੇ ਦੇ ਇਹਨੂੰ ਭਾਣ, ਜਾਂ ਉਹ ਤੇਰੇ ਪਿਓ ਨੂੰ ਕਹਿ ਦੀ।
ਕਰ ਦਿਖਾ, ਤੂੰ ਕੀ ਕਰ ਦਿਖਾ ਦੇਗਾ?
ਇਹ ਝੱਗ ਕੱਢ ਦੂੰ ਮਾਰ ਮਾਰਾ। ਹੁਣ ਦੇ ਦੂੰ ਭਾਣ, ਲੈ, ਦੇ ਦੇ ਇਹਨੂੰ ਪੰਜਾਹ ਹਜ਼ਾਰ।